ਰੁਪਿੰਦਰ ਉੱਪਲ ਖੁਸ਼ੀ ਦੇ ਤਿੰਨ ਜੱਫੇ ਕੈਨੇਡਾ ਦੇ ਜਾਂ ਕੈਨੇਡਾ ਦੇ 100 ਡਾਲਰ ਦੇ ਲੱਗਣਗੇ ਮੇਰੇ ਵੀਰੋ। ਖੁਸ਼ੀ ਦੇ ਤਿੰਨ ਜੱਫੇ, ਕੈਨੇਡਾ ਦਾ 100 ਡਾਲਰ। ਰੇਡ ਗੱਜਣ, ਗੱਜਣ ਤੇ ਸ਼ਮੀਰ ਖਾਨ, ਸ਼ਮੀਰ ਖਾਨ ਤੇ ਗੱਜਣ, ਗੱਜਣ, ਗੱਜਣ। ਆਓ, ਗੱਜਣ ਨੇ ਕਹਿੰਦੇ ਜੋਧਾਂ ਦੇ ਲਈ ਪਹਿਲਾ 1.5 ਪੁਆਇੰਟ ਜੋੜ ਦਿੱਤਾ ਹੈ। ਲੈ ਵੀ ਅਮਰੀਕੇ ਦਾ ਅੰਦਾਜ਼ ਵੱਖਰਾ, ਕੱਛਾ ਤਾਂਹ ਨੂੰ ਟੰਗ ਕੇ ਪੱਟਾਂ ਦੇ ਦਰਸ਼ਨ ਕਰਵਾਉਂਦਾ ਤੇ ਰੇਡ ਦਤਾਲ ਵਾਲਾ।
ਲਓ ਕਹਿੰਦੇ ਪਹਿਲਾਂ ਚੈਲੰਜ ਕਰ ਦਿੰਦਾ ਵੀ ਮੈਂ ਲੋਟ ਨਹੀਂ ਆਉਣਾ, ਲੋਟ ਨਹੀਂ ਆਉਣਾ, ਲੋਟ ਨਹੀਂ ਆਉਣਾ। ਲਓ ਪਿੰਦੂ ਕਹਿੰਦੇ ਭੱਜ ਗਿਆ ਹੈ। ਗੱਜਣ ਦਾ ਕਿਤੇ ਨਾਂ ਗੱਬਰ ਹੁੰਦਾ ਨਾ ਤੇ ਲੋਕਾਂ ਨੇ ਹੋਰ ਸਵਾਦ ਲੈਣਾ ਸੀਗਾ। ਜਦੋਂ ਆਪਾਂ ਗੱਜਣ ਕਹਿੰਦੇ ਆ, ਜੇ ਕਿਤੇ ਗੱਬਰ ਕਿਹਾ ਹੁੰਦਾ ਤੇ ਗੱਲ ਟਿਕਾਣੇ ਲੱਗਣੀ ਸੀਗੀ। ਲਓ ਫੇਰ ਕਹਿੰਦੇ ਰੇਡ ਰਵੀ ਦੀ ਪੈ ਰਹੀ ਹੈ। ਇੱਧਰ ਕਹਿੰਦੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਜੱਗੀ ਦੀ ਰੇਡ, ਅਮਨ ਕਰ ਗੱਲ ਮੁੰਡੇ ਦੀ।
ਲਓ ਜੱਗੀ ਢਿੱਲੋਂ ਬੇਲੜੇ ਦੀ ਧਰਤੀ ਦਾ ਮੇਰੇ ਵੀਰੋ। ਬੇਲੜਾ ਹੈ ਪਿੰਡ ਜੱਟ ਦਾ, ਜਾਫੀ ਹੈ ਪੂਰਾ ਅੱਤ ਦਾ। ਕਿਤੇ ਨਿੰਦੀ ਦੀਆਂ ਹੀ ਗੱਲਾਂ ਹੁੰਦੀਆਂ, ਕਿਤੇ ਲੱਭੀ ਦੀਆਂ ਗੱਲਾਂ ਹੋਈਆਂ, ਪਰ ਇਸ ਵੇਲੇ ਕਹਿੰਦੇ ਜੱਗੀ ਢਿੱਲੋਂ ਨੇ ਕਬੱਡੀ ਪਾਈ ਹੈ। ਅਮਰਤ ਔਲਖ ਤਿਆਰ ਹੈ, ਜੋਧਾਂ ਦੀ ਟੀਮ ਵੱਲੋਂ ਕਿੰਦੀ ਤਿਆਰ ਹੈ ਤੇ ਨਾਲ ਚਿੱਟੀ ਪਿੰਡ ਵਾਲਾ ਜੱਗਾ ਆਇਆ ਹੋਇਆ ਹੈ। ਅਮਰਤ ਔਲਖ, ਅਮਰਤ ਔਲਖ, ਅਮਰਤ ਔਲਖ, ਅਮਰਤ ਔਲਖ, ਅਮਰਤ ਔਲਖ ਖੰਨੇ ਦੇ ਕੱਪ ਤੇ ਬੱਲੇ ਬੱਲੇ ਕਰਵਾ ਗਿਆ ਰੇਡ ਤੇ। ਗੱਜਣ ਸਿੰਘ ਆ ਗਿਆ।
ਗੱਜਣ ਸਿੰਘ ਫੇਰ ਆ ਗਿਆ, ਗੱਜਣ ਸਿੰਘ ਫੇਰ ਆ ਗਿਆ ਹੈ। ਉਧਰ ਕਹਿੰਦੇ ਚਾਰ ਜਾਫੀ, ਲਓ ਸਾਹਮਣੇ ਹਵਾ ਗੱਭਰੂ ਹੈ। ਉਹ ਬੱਲੇ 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 ਬੱਲੇ। ਮੈਨੂੰ ਪਾਰ ਲੰਘਾ ਦੇ ਵੇ ਘੜਿਆ, ਕੀਤੇ ਕੌਲ ਪੁਗਾਉਣੇ। ਅਮਰੀਕ ਵਿੱਚ ਝੂਠੀ ਪੈ ਗਈ ਵੇ, ਕੱਚਿਆਂ ਨੇ ਕਾਹਦੇ ਯਾਰ ਮਿਲਾਉਣੇ। ਲਓ ਸਾਹਮਣੇ ਦੇਖਾਂਗੇ, ਇੱਧਰ ਆ ਗਿਆ ਕਹਿੰਦੇ ਪਿੰਦੂ ਦਤਾਲ ਦੀ ਧਰਤੀ ਦਾ। ਇਹ ਕਹਿੰਦੇ ਕਸ਼ਮੀਰ ਬੜਿੰਗ ਹੋਣਿਆਂ ਦੀ, ਬਿੱਟੂ ਕੁੱਬੇ ਸਪੇਨ, ਸੋਨੀ ਯੂਕੇ, ਬੱਲੀ ਸਰੀ, ਸੇਠੀ ਮਨੀਲਾ, ਮਾਣਕ ਜੋਧਾ, ਤਰਨ ਤੇ ਤਰਨ ਹੈ, ਉਹਨਾਂ ਦੀ ਟੀਮ ਖੇਡਦੀ ਹੈ। ਲਓ ਪਿੰਦੂ ਫੜ ਲਿਆ।
ਅਮਰਤ ਔਲਖ ਨੇ ਜੇ ਜੱਫਾ ਸਿਰੇ ਦਾ ਲਾਤਾ ਤੇ ਖੰਨੇ ਵਾਲਿਓ ਲਲਕਾਰੇ ਬਾਰੇ ਕੀ ਖਿਆਲ ਆ? ਐਨ ਮੁੰਡੇ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਰਵੀ ਦਿਉਰੇ ਨੇ ਅਗਲੀ ਰੇਡ ਪਾ ਦਿੱਤੀ ਹੈ। ਰਵੀ ਦਿਉਰੇ ਨੇ ਅਗਲੀ ਰੇਡ ਪਾ ਦਿੱਤੀ ਹੈ ਮੇਰੇ ਵੀਰੋ। ਆਹ ਵੇਖਣਾ ਵੀ ਚੌਂ ਦੇ ਵਿੱਚੋਂ ਘੋੜਾ ਹੈ, ਵੱਜੀ ਤੇ ਟਿਕਾਣੇ ਹੈ, ਪਰ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜੁੜ ਚੁੱਕਿਆ ਹੈ। ਨੰਬਰ ਧਾਵੀ ਦੇ ਹਿੱਸੇ ਜੁੜਦਾ ਹੋਇਆ। ਪਿੰਦੂ ਦੀ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ।
ਪਿੰਦੂ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਰਨ ਬੀਜਾ ਤੇ ਗੁਰੀ ਬੇਜਾ। ਗੁਰੀ ਬੀਜਾ ਸਾਡਾ ਵੀਰ, ਉਹ ਰਹਿੰਦੀ ਆ ਕੈਨੇਡਾ ਏ ਜਿਹਨੂੰ ਜਾਨ ਤੋਂ ਪਿਆਰਾ, ਉਹ ਰਹਿੰਦੀ ਆ ਕੈਨੇਡਾ ਏ ਜਿਹਨੂੰ ਜਾਨ ਤੋਂ ਪਿਆਰਾ।
ਲਓ।
ਗਰੇਵਾਲ ਕਹਿੰਦਾ ਵੀ ਖੁਸ਼ੀ ਦੇ ਜੱਫੇ ਦਾ 3000।
$100 ਵੀ ਲੱਗਿਆ ਹੋਇਆ ਅਮਰੀਕ, $100 ਤਿੰਨ ਜੱਫਿਆਂ ਦਾ, ਲੱਖਾਂ ਦਾ ਬਜਟ, ਚਰਚਾ ਪੂਰੀ ਛਿੜੀ ਏ। ਗੱਭਰੂ ਟੌਪ ਦੇ ਜਾਂਦੇ, ਮੈਦਾਨਾਂ ਵਿੱਚ ਭੀੜੀ ਏ, ਤਾੜੀਆਂ ਲਲਕਾਰਿਆਂ ਨਾਲ ਗੂੰਜਦਾ ਅਸਮਾਨ ਵੀ। ਅੱਜ ਖੰਨੇ ਦੇ ਵਿੱਚ ਕਬੱਡੀ ਦਾ ਮੈਦਾਨ ਲੱਗਦਾ ਬਣਿਆ ਜੰਗ ਦਾ ਮੈਦਾਨ ਵੀ। ਕਬੱਡੀ ਦਾ ਮੈਦਾਨ ਅੱਜ ਲੱਗਦਾ ਜਿਵੇਂ ਬਣਿਆ ਜੰਗ ਦਾ ਮੈਦਾਨ ਵੀ। ਐਨ ਕਹਿੰਦੇ ਸਿਰੇ ਦੀ ਟੱਕਰ ਹੋਈ ਪਈ ਹੈ, ਸਿਰੇ ਦਾ ਨਜ਼ਾਰਾ। ਪੁੱਜੇ ਨੇ ਖਿਡਾਰੀ ਕਹਿੰਦੇ ਚੜ੍ਹਦੇ ਤੋਂ ਚੜ੍ਹਦੇ, ਮਾਰ ਪੱਟਾਂ ਉੱਤੇ ਥਾਪੀਆਂ ਇੱਕ ਦੂਜੇ ਮੂਹਰੇ ਖੜਦੇ, ਕਈ ਬਣਦੇ ਪਹਾੜ, ਕਈ ਸ਼ੂਕਦੇ ਤੂਫਾਨ ਮਿੱਤਰੋ। ਕਬੱਡੀ ਦਾ ਮੈਦਾਨ ਅੱਜ ਬਣਿਆ ਫਿਰਦਾ ਜੰਗ ਦਾ ਮੈਦਾਨ ਮਿੱਤਰੋ, ਜੰਗ ਦਾ ਮੈਦਾਨ ਮਿੱਤਰੋ। ਲਓ ਫਾਈਨਲ ਚ ਨਿਤਾਰੇ ਹੋ ਰਹੇ ਹੈ, ਫਾਈਨਲ ਚ ਨਿਤਾਰੇ ਹੋ ਰਹੇ ਹੈ। ਰਵੀ ਦਿਉਰੇ ਦੀ ਰੇਡ, ਗੱਲ ਵੀ ਕਰ ਅਮਰੀਕ।
ਰਵੀ ਦਿਉਰੇ ਵਾਲਾ ਆ ਗਿਆ ਰੇਡ ਪਾਉਣ ਦੇ ਲਈ। ਉਧਰ ਕਹਿੰਦੇ ਚਾਰ ਨੇ ਤੇ ਚਾਰੇ ਦੇ ਚਾਰੇ ਤਿਆਰ ਨੇ। ਖੰਨੇ ਦੀ ਧਰਤੀ ਹੈ। ਲਓ ਸਾਹਮਣੇ ਫੌਜੀ, ਬੱਲੇ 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 ਬੱਲੇ।
ਖੁਸ਼ੀ, ਓ ਖੁਸ਼ੀ। ਲੋਕ ਦੀਵਾਨੇ ਯਾਰੋ ਜਿਸ ਨੂੰ ਬਣਾਉਣੇ ਆਉਂਦੇ ਨੇ, ਸਿਰੇ ਸਿਰੇ ਦੇ ਰੇਡਰ ਜਿਹਨੂੰ ਢਾਉਣੇ ਆਉਂਦੇ ਨੇ, ਐਕਸ਼ਨ ਵੱਖਰੇ ਬਣਾਉਂਦਾ, ਨਜ਼ਾਰੇ ਲੋਕਾਂ ਨੂੰ ਲਿਆਉਂਦਾ। ਕਰ ਮਿਹਨਤਾਂ ਕੀਤਾ ਇਹਨੇ ਸਰੀਰ ਫਿੱਟ ਵੀ। ਖੁਸ਼ੀ ਦੁੱਗਾਂ ਵਾਲੇ ਦਾ ਜੱਫਾ ਫੇਸਬੁੱਕ ਤੇ ਹੁੰਦਾ ਗੀਤਾਂ ਵਾਂਗੂ ਹਿੱਟ ਬਈ। ਖੁਸ਼ੀ ਦੁੱਗਾਂ ਵਾਲੇ ਦਾ ਜੱਫਾ ਫੇਸਬੁੱਕ ਤੇ ਹੁੰਦਾ
ਕਲਿੱਪ ਨਿਊਜ਼ ਬਣਦੀ ਹੈ, ਕਲਿੱਪ ਨਿਊਜ਼ ਬਣਦੀ ਹੈ। ਅਗਲੀ ਰੇਡ ਕਹਿੰਦੇ ਗੱਜਣ ਪਾਉਣ ਦੇ ਲਈ ਵਧਿਆ ਹੋਇਆ ਹੈ। ਲੈ ਵੀ ਗੁਰੀ ਹੁਣ ਦੱਸ ਦੇ।
ਲੈ ਵੀ ਅਮਰੀਕ, ਖੁਸ਼ੀ, ਖੁਸ਼ੀ, ਖੁਸ਼ੀ ਤੇ ਗੱਜਣ। ਗੱਜਣ ਤੇ ਖੁਸ਼ੀ।
ਡਾਲਰ ਪਰਮ।
ਆ ਖੁਸ਼ੀ ਦਿੜਬਾ।
50 ਉਹਨਾਂ 200 ਡਾਲਰ।
ਖੁਸ਼ੀ ਦਿੜਬਾ। ਖੁਸ਼ੀ ਦਿੜਬਾ, ਖੁਸ਼ੀ ਦੁੱਗਾ, ਖੁਸ਼ੀ ਦਿੜਬਾ।
ਖੁਸ਼ੀ ਦੁੱਗ।
ਪੁਆਇੰਟ ਜਾਫੀ ਦਾ। ਮਾਣ ਐਬਸਫੋਰਡ ਤੇ ਇੰਟਰਨੈਸ਼ਨਲ ਦਾ ਵਧਾਉਂਦਾ ਏ। ਇਸ ਸਾਲ ਜੱਫੇ ਸ਼ਾਹਕੋਟ ਲਈ ਲਾਉਂਦਾ ਏ। ਪਿੰਡ ਵਾਰ ਦੇ ਮੈਚ ਵੀ ਖੇਡਦਾ ਨਿੱਤ ਵੀ। ਖੁਸ਼ੀ ਦੁੱਗਾਂ ਵਾਲੇ ਦਾ ਜੱਫਾ ਫੇਸਬੁੱਕ ਤੇ
ਹੁੰਦਾ ਹਿੱਟ ਬਈ। ਲਓ ਸਾਹਮਣੇ ਫੇਰ ਅਗਲੀ ਰੇਡ ਤੇ ਜਾਫੀ ਚਾਰ ਮੇਰੇ ਮਿੱਤਰੋ ਮੰਡੀਆਂ ਵਾਲੇ ਦੀ ਕਬੱਡੀ ਤੇ ਜੱਗਾ ਚਿੱਟੀ, ਜੱਗਾ ਚਿੱਟੀ ਵਾਲਾ ਕਰਦਾ ਟਰਾਈ। ਓ ਥਰੋ।
ਇਹਨੂੰ ਕਹਿੰਦੇ ਆ ਰੀਅਲ ਟੱਕਰ, ਕੋਈ ਚੀਜ਼ ਨਹੀਂ ਉਹ ਫੇਕ। ਜਦੋਂ ਵੱਜਦੀ ਟਿਕਾਣੇ ਨਿਕਲੇ ਕੰਨਾਂ ਵਿੱਚੋਂ ਸੇਕ, ਜਦੋਂ ਵੱਜਦੀ ਟਿਕਾਣੇ ਨਿਕਲੇ ਕੰਨਾਂ ਵਿੱਚੋਂ ਸੇਕ। ਇੱਥੇ ਬਣਦੇ ਰਿਕਾਰਡ, ਨਾਲੇ ਟੁੱਟਦੇ ਗੁਮਾਨ ਮਿੱਤਰੋ। ਅੱਜ ਖੰਨੇ ਦੀ ਗਰਾਊਂਡ ਬਣੀ ਪਈ ਹੈ
ਜੰਗ ਦਾ ਮੈਦਾਨ ਮਿੱਤਰੋ, ਜੰਗ ਦਾ ਮੈਦਾਨ ਮਿੱਤਰੋ। ਲਓ ਸਾਹਮਣੇ।
ਪਰ ਨੰਬਰ ਰਵੀ ਦਿਉਰੇ ਦਾ ਹੈ। ਲੈ ਵੀ ਅਮਰੀਕ, ਦਤਾਲ ਵਾਲਾ ਆ ਗਿਆ, ਦਤਾਲ ਵਾਲਾ ਆ ਗਿਆ ਮੇਰੇ ਵੀਰੋ। ਇੱਕ ਕੰਨੀ ਤੇ ਜੱਗਾ, ਨਾਲ ਕਿੰਦੀ ਹੈ। ਆਓ ਵੇਖਣਾ ਵੀ ਚਿੱਟੀ ਵਾਲਿਆ, ਦਤਾਲ ਵਾਲਾ ਫੜਨਾ ਪੈਣਾ ਹੈ। ਪਰ ਪਿੰਦੂ ਕਹਿੰਦਾ ਵੀ ਅੱਜ ਮੈਂ ਬੱਲੇ ਬੱਲੇ ਕਰਵਾਉਣੀ ਹੈ, ਅੱਜ ਖੰਨੇ ਵਿੱਚ ਬੱਲੇ ਬੱਲੇ ਕਰਵਾਉਣੀ ਹੈ। ਕਬੱਡੀ ਮੰਦਰ ਨੇ ਪਾ ਦਿੱਤੀ ਹੈ।
ਲਓ ਮੰਦਰ ਵੀ ਕਹਿੰਦੇ ਕਬੱਡੀ ਪੈ ਰਹੀ ਹੈ। ਜਿਹੜੇ ਬਜ਼ੁਰਗ ਵੇਂਹਦੇ ਆ ਨਾ, ਉਹਨਾਂ ਨੇ ਕਹਿਣਾ ਖੰਨੇ ਸਿਰਾ ਹੋ ਗਿਆ। ਆਹ ਰੇਡਰ ਤਾਂ ਗੋਡੇ ਭਰਨ ਹੀ ਆਉਂਦੇ ਸੀਗੇ, ਰੇਡਰ ਤਾਂ ਗੋਡਿਆਂ ਤੇ ਹੀ ਆਉਂਦੇ ਸੀਗੇ। ਅੱਜ ਮੋਟਰਸਾਈਕਲ ਜਿੱਤਣੇ ਔਖੇ ਐ, ਔਖੇ ਐ।
ਪਾਣੀ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਦਾ ਕਰ ਦਿਓ। ਲਓ ਪਿੰਦੂ ਦਤਾਲ ਦੀ ਇਸ ਲਈ ਰੇਡ ਪੈ ਰਹੀ ਹੈ ਕਿ ਜਿਸਮ ਮਚਾਉਣਾ ਪੈਂਦਾ ਵਿੱਚ ਅੱਗ ਦੇ, ਫਿਰ ਕਿਤੇ ਜਾ ਕੇ ਚਰਚੇ ਹੁੰਦੇ ਨੇ ਵਿੱਚ ਜੱਗ ਦੇ। ਗੱਲਾਂ ਸੱਚੀਆਂ ਆਖਦਾ ਏ ਲੋਪੋ ਪਿੰਡ ਵਾਲਾ, ਨਾਂ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਅੱਜ ਖੰਨੇ ਵਿੱਚ ਹੋਈ ਪਈ ਹੈ ਲਾਲਾ ਲਾਲਾ, ਨਾਂ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਲਓ ਕਿੰਦੀ ਇਸ ਲਈ ਜੋਧਾ ਪਿੰਡ ਵਾਲਾ ਹੈ, ਓ ਜੋਧਾ ਪਿੰਡ ਵਾਲਾ ਹੈ, ਜੋਧਾ ਪਿੰਡ ਵਾਲਾ ਹੈ, ਜੋਧਾ ਪਿੰਡ ਵਾਲਾ ਹੈ। ਜੋਧਾ ਜੋਧਾ ਕਰਵਾ ਗਿਆ ਮੇਰੇ ਵੀਰੋ।
ਜੋਧਾ ਹੋ ਗਈ, ਜੋਧਾ ਜੋਧਾ ਹੋ ਗਈ ਹੈ।
ਇਹ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਗਵਾਂਢ ਪਿੰਡ ਦਾ ਗੱਭਰੂ ਹੈ ਅਮਰੀਕ। ਮੈਚ ਬਰਾਬਰ।
ਲਓ ਸਾਹਮਣੇ ਖੁਸ਼ੀ ਜੱਫਾ ਲਾਵੇ, ਦੋ ਜੱਫਿਆਂ ਦਾ ਕਹਿੰਦੇ $200 ਲੱਗਾ ਹੋਇਆ ਹੈ। ਪਰਮ ਹੋਣਿਆਂ ਵੱਲੋਂ $200 ਲੱਗਾ ਹੋਇਆ ਹੈ। ਅੱਜ ਕਹਿੰਦੇ ਮੰਦਰ ਲੇਟ ਆਇਆ ਹੈ। ਮੰਦਰ ਕਹਿੰਦਾ ਅੱਜ ਉਹਦਾ ਵਿਆਹ ਸੀ ਜਿਹਨੇ ਮੰਦਰ ਦੇ ਵਿਆਹ ਵੇਲੇ ਖੜ ਕੇ ਰੀਬਨ ਕਟਾਇਆ ਸੀ। ਸਾਲੀ ਦਾ ਵਿਆਹ ਸੀ ਅੱਜ। ਲਓ ਦੇਖੋ ਸਾਹਮਣੇ ਅਗਲੀ ਰੇਡ ਜੱਗੀ ਢਿੱਲੋਂ ਪਾਉਣ ਦੇ ਲਈ ਵਧਿਆ ਹੋਇਆ ਹੈ। ਉਧਰ ਕਹਿੰਦੇ ਚਾਰ ਜਾਫੀ ਹੈ, ਜੱਗਾ ਚਿੱਟੀ ਤਿਆਰ ਹੈ। ਆਏ ਕਹਿੰਦੇ ਔਲਖਾਂ ਵਾਲਾ, ਜੱਟਾਂ ਦੇ ਪੁੱਤ ਪਤੰਦਰ ਬਣੇ ਸੀ ਖੜੇ ਸਿਕੰਦਰ ਤੇ ਆਓ ਧੱਕੇ ਨਾਲ।
ਜੱਟ ਬੁਰੀ ਤੇ ਆਇਆ ਹੋਇਆ ਔਲਖਾਂ ਵਾਲਾ, ਪਰ ਨੰਬਰ ਇਸ ਲਈ ਕਹਿੰਦੇ ਜੱਗੀ ਢਿੱਲੋਂ ਨੇ ਜੋੜ ਦਿੱਤਾ ਹੈ ਮੇਰੇ ਵੀਰੋ, ਜੱਗੀ ਢਿੱਲੋਂ ਨੇ ਦਤਾਲ ਲਈ ਜੋੜ ਦਿੱਤਾ ਹੈ। ਅਗਲੀ ਰੇਡ ਹਰਿਆਣੇ ਕਾ ਛੋਰਾ, ਹਰਿਆਣੇ ਕਾ ਛੋਰਾ ਅਗਲੀ ਕਬੱਡੀ ਪਾ ਰਿਹਾ। ਲਓ ਇਸ ਲਈ ਪਈ ਹੋਈ ਰੇਡ, ਰਮਨ ਨਾਗਰਾ, ਉਹਦੇ ਨਾਗਰਾ, ਸੋਨੂ ਨਾਗਰੇ ਉਹਨਾਂ ਦਾ, ਆੜਤੀ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਨੌਜਵਾਨ ਤਕੜਾ ਨੰਬਰ ਜੋੜਦਾ ਹੋਇਆ ਰਵੀ ਦਿਉਰਾ, ਛਪਾਰ ਵਾਲੇ ਗੋਖੀ ਦਾ, ਰਕਬੇ ਵਾਲੇ ਦੀਪੀ ਸਿੱਧੂ ਦਾ, ਕੁੱਬਿਆਂ ਦੇ ਗੁਰਜੀਤ ਮਾਂਗੜ ਦਾ ਤੇ ਸਲੌਦੀ ਵਾਲੇ ਸੈਂਡੀ ਦਾ, ਨੰਗਲ ਵਾਲੇ ਲੱਭੀ ਢਾਲੀਵਾਲ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਕਬੱਡੀ ਇਸ ਵੇਲੇ ਕਹਿੰਦੇ ਦਤਾਲ ਵਾਲੇ ਪਿੰਦੂ ਦੀ, ਅਮਰੀਕ ਗੱਲ ਕਰ ਰਿਹਾ।
ਲਓ ਪਿੰਦੂ ਕਹਿੰਦੇ ਕਬੱਡੀ ਪਾ ਰਿਹਾ ਹੈ। ਪਹਿਲਾਂ ਅਮਰਤ ਨੇ ਜੱਗੀ ਫੜਿਆ, ਹੁਣ ਫੇਰ ਥਾਪੀਆਂ ਮਾਰਦਾ ਹੈ। ਉਹ ਬੱਲੇ, ਉਹ ਬੱਲੇ, ਉਹ ਬੱਲੇ, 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 ਬੱਲੇ ਹੋ ਗਈ ਮਿੱਤਰੋ। ਅਮਰਤ ਨੇ ਬੱਸ ਕਰਾਤੀ ਅੱਜ, ਅਮਰਤ ਨੇ ਬੱਸ ਕਰਾਤੀ ਅੱਜ। ਅਗਲੀ ਰੇਡ ਮੰਦਰਾ ਪਾ ਵੇ ਕਬੱਡੀ।
ਲਓ ਮੰਦਰ ਦੀ ਰੇਡ ਹੈ। ਚਿੜਕ ਦੇ ਵਿੱਚੋਂ ਟਰੈਕਟਰ ਜਿੱਤਿਆ ਸੀ ਤੇ ਕੱਲ੍ਹ ਨੂੰ ਚਿੜਕ ਦਾ ਮੇਲਾ ਵੀ ਹੋ ਰਿਹਾ ਮੇਰੇ ਵੀਰੋ, ਕੱਲ੍ਹ ਨੂੰ ਚਿੜਕ ਦਾ ਮੇਲਾ ਵੀ ਹੋ ਰਿਹਾ। ਸਾਹਮਣੇ ਮੰਦਰ ਦੀ ਰੇਡ ਚੌਂ ਜਾਫੀਆਂ ਵਿੱਚੋਂ। ਆਓ ਨੈਲ ਸਿੰਘ ਜੀ, ਇਸ਼ਾਰਾ ਕਰਨਾ ਪੈਣਾ ਹੈ। ਪੁਆਇੰਟ ਇਸ ਲਈ ਸਟਾਪਰ ਨੂੰ ਦਿੱਤਾ ਗਿਆ। ਲਓ ਇਸ਼ਾਰੇ ਹੋਏ ਐ, ਇਸ਼ਾਰੇ ਹੋਏ ਐ। ਲੈ ਵੀ ਦਿਲਬਰ ਬਾਈ, ਮਾਰ ਵਿਸਲ। ਰੇਡਰ ਕਹਿੰਦਾ ਟੱਚ ਹੋਇਆ, ਜਾਫੀ ਕਹਿੰਦਾ ਹੋਇਆ ਨਹੀਂ।
ਆ ਪਾਣੀ ਵਾਲੇ ਵੀਰੇ, ਬਾਹਰ, ਬਾਹਰ ਆ ਜਾ।
ਬਾਹਰ, ਬਾਹਰ। ਖੰਨੇ ਮੇਲਾ ਚੱਲ ਰਿਹਾ, ਫਾਈਨਲ ਹੋ ਰਿਹਾ ਹੈ। ਔਰ ਸਾਹਮਣੇ ਕਬੱਡੀ ਮੇਰੇ ਵੀਰੋ ਕੌਣ ਪਾ ਰਿਹਾ ਹੈ? ਕੌਣ ਪਾ ਰਿਹਾ? ਮੰਡੀਆਂ ਵਾਲਾ ਗੁਰਮੀਤ ਪਾ ਰਿਹਾ ਹੈ। ਮੰਡੀਆਂ ਵਾਲੇ ਗੁਰਮੀਤ ਦੀ ਇਸ ਵੇਲੇ ਪਈ ਹੋਈ ਰੇਡ ਹੈ। ਬੱਬੂ ਕਹਿੰਦਾ ਵੀ ਜੱਗੇ ਦਿਓਲ ਦਾ ਗਹਿ ਕੱਢਵਾਂ ਯੋਗਦਾਨ ਹੈ। ਖੋਜੇ ਵਾਲੀਏ ਜੱਗੇ ਦਿਓਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਸਾਹਮਣੇ ਅਮਰਤ ਤੇ ਗੁਰਮੀਤ ਦੇ ਦਰਮਿਆਨ ਪਈ ਹੋਈ ਟੱਕਰ, ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦਾ। ਉਹ ਮੁੰਡਾ ਬੁਰੀ ਤੇ ਆਇਆ ਹੋਇਆ ਹੈ, ਅਮਰੀਕ ਮੁੰਡਾ ਬੁਰੀ ਤੇ ਆਇਆ ਹੋਇਆ ਹੈ।
ਬੁਰੀ ਤੇ ਆਇਆ, ਬੁਰੀ ਤੇ ਆਇਆ।
ਉਹਦੇ ਪਹਿਲਾਂ ਹੀ ਥੋੜੀ ਚੋਟ ਆਈ ਹੈ ਗੁਰਮੀਤ ਦੇ। ਮਿਹਰ ਕਰੇ ਪ੍ਰਮਾਤਮਾ, ਸਾਡੀਆਂ ਦੁਆਵਾਂ ਹੈ।
ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਆਸ਼ੀਰਵਾਦ ਦੇ ਦਿਓ ਦਰਸ਼ਕ ਵੀਰੋ, ਕਿ ਮਾਰਨ ਡੰਡ ਤੇ ਚੱਕਣ ਵੇਟ, ਵੱਜੇ ਨਾ ਕਿਸੇ ਦੇ ਸੱਟ ਫੇਟ, ਡੌਲਿਆਂ ਤੇ ਪਾਉਣ ਟੈਟੂ ਚਿੱਟੇ ਸ਼ੇਰ ਮਾਲਕਾ, ਖੇਡ ਕਬੱਡੀ ਉੱਤੇ ਰੱਖੀਂ ਤੂੰ ਮਿਹਰ ਮਾਲਕਾ, ਖੇਡ ਕਬੱਡੀ ਉੱਤੇ ਰੱਖੀਂ ਤੂੰ ਮਿਹਰ ਮਾਲਕਾ। ਵਾਹਿਗੁਰੂ ਮਿਹਰ ਰੱਖੇ। ਲਓ, ਪਈ ਹੋਈ ਰਵੀ ਦਿਉਰੇ ਦੀ ਰੇਡ ਦੇ ਉੱਪਰ। ਹੁਣ ਚੌਂ ਜਾਫੀਆਂ ਵਿੱਚੋਂ ਖੁਸ਼ੀ ਨੂੰ ਟੱਚ ਕਰਕੇ ਰਵੀ ਦਿਉਰੇ ਨੇ ਨੰਬਰ ਆਪਣੀ ਟੀਮ ਜੋਧਾ ਲਈ ਜੋੜ ਦਿੱਤਾ। ਅਮਰੀਕ, ਆ ਜਾ ਫਿਰ ਉੱਥੇ।
ਲਓ ਸਾਹਮਣੇ ਕਹਿੰਦੇ ਰੇਡ ਪਿੰਦੂ ਦੁਤਾਲ ਵਾਲਾ ਪਾਉਣ ਦੇ ਲਈ ਵਧਿਆ ਹੋਇਆ ਹੈ। ਇਧਰ ਕਹਿੰਦੇ ਚਾਰ ਨੇ ਤੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾਵੇਗਾ, ਕਿਤੇ ਸਮਾਂ ਦੱਸੂ ਮੇਰੇ ਮਿੱਤਰੋ। ਜੱਗੇ ਚਿੱਟੀ ਦਾ ਜੱਫਾ ਜੱਗੇ ਦਿਓਲ ਵੱਲੋਂ 2000 ਦਾ ਹੋਵੇਗਾ, 2000 ਦਾ ਜੱਫਾ ਹੋਵੇਗਾ। ਲਓ ਕਿੰਦੀ ਨੇ ਕਹਿੰਦੇ ਟਰਾਈ ਕੀਤੀ ਹੈ। ਪਿਆਰਾ ਸਾਊਂਡ ਜੀ, ਵੱਡਾ ਧੰਨਵਾਦ ਹੈ, ਬੜੀ ਪਿਆਰੀ ਸਾਊਂਡ ਹੈ, ਪਿਆਰਾ ਸਾਊਂਡ ਦਾ ਬਹੁਤ ਵੱਡਾ ਧੰਨਵਾਦ ਹੈ। ਲਓ ਰਵੀ ਦਿਉਰਾ ਰੇਡ ਪਾ ਰਿਹਾ, ਹੁਣ ਕਰ ਗੱਲ ਮੁੰਡੇ ਦੀ।
ਲਾ ਰਵੀ ਦਿਉਰੇ ਦੀ ਇਸ ਵੇਲੇ ਪਈ ਹੋਈ ਰੇਡ, ਚੌਂ ਜਾਫੀਆਂ ਵਿੱਚੋਂ ਦਿੜਬੇ ਵਾਲਾ ਹੈ। ਅਮਰਤ ਕਹਿੰਦੇ ਵੀ ਮੋਟਰਸਾਈਕਲ ਜਿੱਤਣ ਦੇ ਲਈ ਬੱਲੇ ਬੱਲੇ ਕਰਵਾ ਰਿਹਾ ਹੈ। ਹੁਣ ਵੇਖਦਾ ਵੀ ਘੋੜੇ ਤੇ ਰਵੀ ਦਿਉਰੇ ਦੇ ਦਰਮਿਆਨ ਪਈ ਹੋਈ ਟੱਕਰ ਤੇ ਨੰਬਰ ਇਸ ਲਈ ਰਵੀ ਦਿਉਰੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਜੱਗੀ ਢਿੱਲੋਂ ਬੇਲੜੇ ਵਾਲੇ ਦੀ ਕਹਿੰਦੇ ਰੇਡ ਪੈ ਰਹੀ ਹੈ। ਜੱਗਾ ਚਿੱਟੀ ਦਾ, ਕਿੰਦੀ ਜੋਧਾਂ ਦਾ ਹੈ, ਨਾਲ ਅਮਰਤ ਔਲਖ ਹੈ। ਜੋਧਾਂ ਦੀ ਧਰਤੀ ਹੈ, ਜੋਧਾ ਮਨਸੂਰਾ ਬੜੇ ਮਸ਼ਹੂਰ ਪਿੰਡ ਨੇ। ਆਹ ਮੁੰਡਾ, ਆਹ ਮੁੰਡਾ ਔਲਖਾਂ ਦਾ ਹੈ। ਇਸ ਵੇਲੇ ਗੁਰਦਾਸਪੁਰੀ ਹੈ ਖੇਡ ਮੈਦਾਨ ਦੇ ਵਿੱਚ, ਤੇ ਖੇਡ ਮੈਦਾਨ ਦੇ ਵਿੱਚ ਉਹ ਗਿੱਟਾ ਫੜ ਲਿਆ, ਗਿੱਟਾ ਛੱਡਿਆ।
ਸਾਹਮਣੇ ਅੱਜ ਰੇਡਰ ਇਹ ਨਾ ਕਹਿਣਗੇ ਵੀ ਅਸੀਂ ਤੇ ਸੌਖੇ ਹੀ ਮੁੜ ਆਏ ਆ। ਉਧਰ ਸੋਨੂ ਨਾਗਰਾ ਇਕਲਾਹੀ ਸਾਡਾ ਵੀਰ ਮੰਦਰ ਜੀ, ਆ ਰੇਡ ਤੇ 2000 ਦਿੱਤਾ ਜਾਵੇਗਾ। ਸੋਨੂ ਨਾਗਰਾ ਇਕਲਾਹੀ ਆੜ੍ਹਤੀਆ।
ਲਓ, ਵੀਰ। ਹੁਣ ਇਹ ਨਹੀਂ ਕਹਿ ਸਕਦਾ ਵੀ ਟੱਚ ਹੋਇਆ, ਇਹ ਨਹੀਂ ਕਹਿ ਸਕਦਾ ਵੀ ਟੱਚ ਨਹੀਂ ਹੋਇਆ। ਹੁਣ, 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 ਹੁਣ। ਓਏ ਆਇਆ ਨਜ਼ਾਰਾ ਖੰਨੇ ਵਾਲਿਓ। ਹੁਣ ਨਹੀਂ ਕੋਈ ਕਹਿ ਸਕਦਾ ਵੀ ਟੱਚ ਹੋਇਆ ਜਾਂ ਨਹੀਂ ਹੋਇਆ। ਅੱਜ ਪਰ ਖੰਨੇ ਵਿੱਚ ਸਿਰਾ ਹੋਇਆ ਤੇ ਹੋਇਆ ਮੇਰੇ ਵੀਰੋ, ਹੋਇਆ ਤੇ ਸਾਹਮਣੇ ਆਓ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਰਵੀ ਦੀ, ਲੈ ਵੀ ਅਮਰੀਕ।
ਰਵੀ ਦਿਉਰੇ ਵਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਹਰਜੀਤ ਹੈ, ਖੁਸ਼ੀ ਹੈ, ਸਨੀ ਹੈ।